ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਨੈਟ ਦਾ ਇਸ਼ੂ ਸੀਗਾ, ਉਹਦੇ ਕਰਕੇ, ਨੈਟ ਦੇ ਇਸ਼ੂ ਕਰਕੇ ਨਾ ਉਹ ਪਹਿਲੀ ਜਿਹੜੀ ਸਕੇਜੂਲ ਕੀਤੀ ਸੀ ਉਹ ਚਾਲੂ ਨਹੀਂ ਹੋ ਸਕੀ। ਪਤਾ ਨਹੀਂ ਉਹਦੇ 'ਚ ਕੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਇੱਧਰ ਜੁਆਇਨ ਕਰ ਲਓ ਹੁਣ। ਪਤਾ ਹੀ ਨਹੀਂ, ਸਮਝ ਨਹੀਂ ਲੱਗੀ ਕੀ ਪ੍ਰੋਬਲਮ, ਨੈਟ ਦੇ ਇਸ਼ੂ ਕਰਕੇ ਚੱਲ ਹੀ ਨਹੀਂ ਸੀ ਰਿਹਾ ਕੁਝ ਵੀ। ਦਸਵੀਂ ਜਮਾਤ ਦੀ ਲਾਉਣੀ ਆ ਅੱਜ ਆਪਾਂ। ਦਸਵੀਂ ਜਮਾਤ ਦੇ ਵਿੱਚ ਹੈਗਾ ਜਿਹੜਾ ਸਿਲੇਬਸ ਸੰਖੇਪ ਰਚਨਾ ਦਾ, ਉਹ ਵਾਲਾ ਕਰਾਂਗੇ। ਹਾਂਜੀ, ਪਹਿਲਾ ਪੈਰਾ। ਚੰਗੀਆਂ ਪੁਸਤਕਾਂ ਮਨੁੱਖ ਲਈ ਵਰਦਾਨ ਹਨ। ਜਦੋਂ ਦੁੱਖਾਂ ਮੁਸੀਬਤਾਂ ਦੇ ਕਾਲੇ ਬੱਦਲ ਸਾਡੇ ਜੀਵਨ ਨੂੰ ਹਨੇਰੀ ਬੁੱਕਲ ਵਿੱਚ ਲਪੇਟ ਲੈਂਦੇ ਹਨ ਅਤੇ ਸਾਡੇ ਸੰਗੀ ਸਾਥੀ ਤੇ ਮਿੱਤਰ ਦੋਸਤ ਸਾਥ ਛੱਡ ਜਾਂਦੇ ਹਨ, ਤਾਂ ਇਹ ਪੁਸਤਕਾਂ ਆਪਣੇ ਮਿੱਠੇ ਅਤੇ ਸਿਆਣੇ ਬੋਲਾਂ ਨਾਲ ਸਾਡਾ ਹੌਸਲਾ ਵਧਾਉਂਦੀਆਂ ਹਨ, ਸਾਨੂੰ ਢਾਰਸ ਦਿੰਦੀਆਂ ਹਨ ਅਤੇ ਸਾਡੇ ਗਿਆਨ ਵਿੱਚ ਵਾਧਾ ਕਰਦੀਆਂ ਹਨ। ਇਹ ਸਾਨੂੰ ਦ੍ਰਿੜਤਾ ਨਾਲ ਜਿਊਣ ਦੀ ਜਾਂਚ ਦੱਸਦੀਆਂ ਹਨ। ਮਨੁੱਖ ਦੀ ਹਜ਼ਾਰਾਂ ਵਰ੍ਹਿਆਂ ਦੀ ਸਿਆਣਪ ਅਤੇ ਤਜਰਬਿਆਂ ਦਾ ਨਿਚੋੜ ਇਹਨਾਂ ਵਿੱਚ ਛੁਪਿਆ ਹੁੰਦਾ ਹੈ। ਇਹਨਾਂ ਦੇ ਬੂਹੇ ਹਰ ਛੋਟੇ ਵੱਡੇ, ਉੱਚੇ ਨੀਵੇਂ, ਅਮੀਰ ਗਰੀਬ ਲਈ ਸਦਾ ਖੁੱਲ੍ਹੇ ਰਹਿੰਦੇ ਹਨ। ਇਹ ਸਾਨੂੰ ਇੱਕ ਅਜਿਹੀ ਦੌਲਤ ਨਾਲ ਮਾਲਾਮਾਲ ਕਰਦੀਆਂ ਹਨ ਜਿਸ ਨੂੰ ਚੋਰ ਚੁਰਾ ਨਹੀਂ ਸਕਦਾ, ਪਾਣੀ ਰੋੜ੍ਹ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ। ਚੰਗੀਆਂ ਪੁਸਤਕਾਂ ਮਨੁੱਖ ਦੀਆਂ ਸੱਚੀਆਂ ਦੋਸਤ ਹੁੰਦੀਆਂ ਹਨ। ਉਹ ਦੋਸਤ ਜੋ ਕਦੇ ਬੁਰਾ ਨਹੀਂ ਸੋਚ ਸਕਦਾ ਅਤੇ ਕਦੇ ਧੋਖਾ ਨਹੀਂ ਦਿੰਦਾ। ਵੱਡੇ ਭਾਗਾਂ ਵਾਲੇ ਹਨ ਉਹ ਲੋਕ ਜਿਨ੍ਹਾਂ ਨੂੰ ਉੱਤਮ ਪੁਸਤਕਾਂ ਪੜ੍ਹਨ ਦਾ ਸ਼ੌਂਕ ਹੈ। ਇਹ ਸੀ ਜੀ ਪੈਰਾ ਆਪਣਾ। ਹੁਣ ਸਭ ਤੋਂ ਪਹਿਲਾਂ ਆਪਾਂ ਪੈਰਾ ਪੜ੍ਹ ਲਿਆ, ਹੁਣ ਆਪਾਂ ਦਿਮਾਗ ਲਾਉਣਾ ਕਿ ਗੱਲ ਕਿਸ ਤੇ ਹੋਈ ਹੈ, ਤਾਂ ਉਹ ਉਹਦਾ ਹੋ ਜਾਏਗਾ ਸਿਰਲੇਖ। ਜਿਹੜੇ ਨਾਲ ਜੁੜੇ ਹੋ ਜੀ, ਇੱਕ ਵਾਰ ਲਾਈਕ ਕਰਿਓ, ਕਮੈਂਟ ਕਰਕੇ ਦੱਸ ਦਿਓ ਆਵਾਜ਼ ਠੀਕ ਆਉਂਦੀ। ਅੱਜ ਨੈਟ ਦਾ ਇਸ਼ੂ ਸੀ, ਸੋ ਉਹ ਪਹਿਲਾਂ ਜਿਹੜੇ ਸਕੇਜੂਲ ਕੀਤਾ ਸੀ ਉਹਦੇ ਤੇ ਲੱਗੀ ਨਹੀਂ ਕਲਾਸ, ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਫਿਰ ਦੁਬਾਰਾ ਲਾਈਵ ਸਟਾਰਟ ਕਰਨਾ ਪਿਆ। ਹਾਂਜੀ, ਇਹਦਾ ਹੈਗਾ ਸਿਰਲੇਖ ਲਿਖੀ ਦਾ ਸਭ ਤੋਂ ਪਹਿਲਾਂ ਲੱਭਿਆ ਆਪਾਂ ਪੈਰੇ ਦੇ ਵਿੱਚ ਗੱਲ ਕੀਤੇ ਕੀਤੀ ਹੈ, ਚੰਗੀਆਂ ਪੁਸਤਕਾਂ ਤੇ ਗੱਲ ਹੋਈ ਹੈ ਕਿ ਚੰਗੀਆਂ ਪੁਸਤਕਾਂ ਸਾਨੂੰ ਕੀ ਕੁਝ ਦੱਸਦੀਆਂ ਨੇ, ਕਿਉਂ ਜ਼ਰੂਰਤ ਹੈ ਚੰਗੀਆਂ ਪੁਸਤਕਾਂ ਦੀ। ਠੀਕ ਹੈ ਜੀ, ਤਾਂ ਸਿਰਲੇਖ ਕੀ ਹੋ ਗਿਆ? ਚੰਗੀਆਂ ਪੁਸਤਕਾਂ। ਸਿਰਲੇਖ ਹਮੇਸ਼ਾ ਦੋ ਜਾਂ ਤਿੰਨ ਸ਼ਬਦਾਂ ਦੇ ਵਿੱਚ ਹੀ ਲਿਖਣਾ ਹੁੰਦਾ, ਲੰਬੀ ਕੋਈ ਲਾਈਨ ਨਹੀਂ ਲਿਖਣੀ ਹੁੰਦੀ, ਵਾਕ ਨਹੀਂ ਹੁੰਦਾ ਸਿਰਲੇਖ ਦੇ ਵਿੱਚ ਕਦੇ ਵੀ, ਸ਼ਬਦ ਹੁੰਦੇ ਨੇ ਬਸ।
ਹਾਂਜੀ, ਸੰਖੇਪ ਪਹਿਲਾਂ ਤੁਹਾਨੂੰ ਦੱਸਿਆ ਹੋਇਆ ਕਿ ਤੀਜਾ ਹਿੱਸਾ ਕਰਨਾ। ਪਹਿਲਾਂ ਇਹ ਸ਼ਬਦ ਜਿੰਨੇ ਹੈਗੇ ਨੇ ਉਹਨਾਂ ਦਾ ਤੀਜਾ ਹਿੱਸਾ ਕਰਨਾ ਆਪਾਂ। ਤਾਂ ਕੀ ਲਿਖਾਂਗੇ ਹੁਣ ਆਪਾਂ? ਚੰਗੀਆਂ ਪੁਸਤਕਾਂ ਕਦੋਂ ਸਾਥ ਨਿਭਾਉਂਦੀਆਂ ਨੇ ਸਾਡਾ, ਕਿਉਂ ਵਰਦਾਨ ਨੇ ਸਾਡੇ ਲਈ, ਉਹਦੇ ਤੇ ਆਪਾਂ ਬਸ ਇੱਕ ਲਾਈਨ ਲਿਖਾਂਗੇ। ਔਖੇ ਸਮੇਂ ਵਿੱਚ ਚੰਗੀਆਂ ਪੁਸਤਕਾਂ ਸਾਡਾ ਸਾਥ ਨਿਭਾਉਂਦੀਆਂ ਹਨ ਅਤੇ ਸਾਡੀ ਅਗਵਾਈ ਕਰਦੀਆਂ ਹਨ। ਅਗਵਾਈ ਮਤਲਬ ਕਿ ਸਾਨੂੰ ਰਸਤਾ ਦੱਸਦੀਆਂ ਨੇ ਕਿ ਅੱਗੇ ਕੀ ਕਰਨਾ ਤੁਸੀਂ। ਹੁਣ ਤੱਕ ਦਾ ਇਕੱਠਾ ਕੀਤਾ ਗਿਆ ਗਿਆਨ ਇਹਨਾਂ ਪੁਸਤਕਾਂ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ ਅਤੇ ਇਹ ਗਿਆਨ ਨੂੰ ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਪ੍ਰਦਾਨ ਕਰਨ ਲਈ ਤਿਆਰ ਰਹਿੰਦੀਆਂ ਹਨ। ਹੁਣ ਇਹਦੇ 'ਚ ਆਹ ਸਾਰਾ ਕੁਝ ਦੱਸਿਆ, ਢਾਰਸ ਦਿੰਦੀਆਂ ਨੇ, ਗਿਆਨ ਵਿੱਚ ਵਾਧਾ ਕਰਦੀਆਂ ਨੇ, ਜਾਂਚ ਦੱਸਦੀਆਂ ਨੇ, ਵਰ੍ਹਿਆਂ ਦੀ ਸਿਆਣਪ, ਤਜਰਬਿਆਂ ਦਾ ਨਿਚੋੜ ਇਹਨਾਂ 'ਚ ਹੁੰਦਾ। ਅਮੀਰ ਗਰੀਬ, ਉੱਚੇ ਨੀਵੇਂ, ਇਹ ਤਾਂ ਸਾਰੇ ਦੀ ਜਗ੍ਹਾ ਆਪਾਂ ਕੀ ਲਿਖਣਾ? ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਪ੍ਰਦਾਨ ਕਰਨ ਲਈ ਤਿਆਰ ਰਹਿੰਦੀਆਂ ਨੇ। ਉਹ ਤੋਂ ਬਾਅਦ ਹੁਣ ਐਂਡ 'ਚ ਕੀ ਕਿਹਾ ਉਹਨੇ ਕਿ ਪੁਸਤਕਾਂ ਨੇ ਜਿਹੜੀਆਂ, ਉਹ ਕੋਈ ਵੀ ਸਾਡੇ ਕੋਲੋਂ ਪੁਸਤਕਾਂ ਦਾ ਗਿਆਨ ਖੋ ਨਹੀਂ ਸਕਦਾ, ਉਹ ਸਾਡੇ ਕੋਲ ਹਮੇਸ਼ਾ ਰਹਿੰਦਾ। ਤਾਂ ਉਹਦੇ ਲਈ ਆਪਾਂ ਕੀ ਲਿਖਾਂਗੇ? ਪੁਸਤਕਾਂ ਤੋਂ ਪ੍ਰਾਪਤ ਗਿਆਨ ਹਮੇਸ਼ਾ ਸਾਡੇ ਕੋਲ ਰਹਿੰਦਾ ਹੈ। ਤੇ ਅੱਗੇ ਕੀ ਕਹਿੰਦਾ ਕਿ ਦੋਸਤ ਜੋ ਕਦੇ ਬੁਰਾ ਨਹੀਂ ਸੋਚ ਸਕਦਾ, ਧੋਖਾ ਨਹੀਂ ਦਿੰਦਾ, ਵੱਡੇ ਭਾਗਾਂ ਵਾਲੇ ਹਨ ਉਹ ਲੋਕ ਜਿਨ੍ਹਾਂ ਨੂੰ ਉੱਤਮ ਪੁਸਤਕਾਂ ਪੜ੍ਹਨ ਦਾ ਸ਼ੌਂਕ ਹੈ। ਹੁਣ ਸਿਰਫ ਇਹਨਾਂ ਦੀ ਜਗ੍ਹਾ ਆਪਾਂ ਕੀ ਲਿਖਣਾ? ਇਹ ਸਾਡੇ ਸੱਚੇ ਮਿੱਤਰ ਸਮਾਨ ਹੁੰਦੀਆਂ ਹਨ। ਇਹ ਸੀ ਜੀ ਇੱਕ ਪੈਰਾ, ਅਭਿਆਸ ਕਰੇ ਤੋਂ ਹੀ ਆਉਂਦੀ ਹੁੰਦੀ ਆ ਸੰਖੇਪ ਰਚਨਾ। ਤੇ ਦੂਜਾ ਪੈਰਾ ਹੁਣ ਆਪਣਾ ਪੰਜਾਬੀ ਸੱਭਿਆਚਾਰ ਬਾਰੇ ਹੈ ਇਹ। ਪੰਜਾਬੀ ਸੱਭਿਆਚਾਰ ਕੇਵਲ ਗਿੱਧੇ ਭੰਗੜੇ ਦਾ ਸੱਭਿਆਚਾਰ ਹੀ ਨਹੀਂ, ਜਿਸ ਤਰ੍ਹਾਂ ਕਿ ਕੁਝ ਲੋਕ ਕਹਿੰਦੇ ਹਨ। ਇਹ ਤਾਂ ਬਹੁਤ ਚੇਤਨ, ਉਸਾਰੀ ਤੇ ਕਰਨੀ ਪ੍ਰਧਾਨ ਸੱਭਿਆਚਾਰ ਹੈ, ਜਿਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅੱਜ ਦਾ ਪੰਜਾਬੀ ਅਜਿਹੇ ਚੇਤਨ ਸੱਭਿਆਚਾਰ ਤੋਂ ਖਿਸਕਿਆ ਹੋਇਆ ਹੈ, ਇਸੇ ਕਰਕੇ ਉਹ ਇਸ ਪ੍ਰਤੀ ਚੇਤਨ ਅਤੇ ਵਫਾਦਾਰ ਨਹੀਂ ਹੈ। ਪੰਜਾਬੀ ਸੱਭਿਆਚਾਰ ਚੇਤਨ ਪੱਧਰ ਤੇ ਆਪਣੇ ਵਿੱਚ ਬਹੁਤ ਕੁਝ ਸਮੇਟੀ ਬੈਠਾ ਹੈ। ਪੰਜ ਨਦੀਆਂ ਦਾ ਦੇਸ਼ ਪੰਜਾਬ ਸ਼ੁਰੂ ਤੋਂ ਹੀ ਹਮਲਾਵਰਾਂ ਦਾ ਰਾਹ ਬਣਿਆ ਰਿਹਾ ਹੈ, ਜਿਨ੍ਹਾਂ ਨਾਲ ਪੰਜਾਬੀ ਸਦਾ ਜੂਝਦਾ ਰਿਹਾ ਹੈ ਤੇ ਜਿੱਤਾਂ ਹਾਸਲ ਕਰਦਾ ਰਿਹਾ ਹੈ। ਬਹਾਦਰੀ, ਅਣਖ ਤੇ ਆਪਾ ਵਾਰਨ ਦੀ ਸਮਰੱਥਾ ਇਸ ਦੇ ਸੱਭਿਆਚਾਰ ਦਾ ਇੱਕ ਅਟੁੱਟ ਹਿੱਸਾ ਰਿਹਾ ਹੈ। ਪੰਜਾਬੀ ਸੱਭਿਆਚਾਰ 'ਚ ਭਾਈ ਕਨ੍ਹਈਆ ਦੁਸ਼ਮਣਾਂ ਨੂੰ ਪਾਣੀ ਪਿਲਾਉਂਦਾ ਹੈ। ਲਾਲਾ ਲਾਜਪਤ ਰਾਏ ਤੇ ਭਗਤ ਸਿੰਘ ਦੇਸ਼ ਭਗਤੀ ਦਾ ਜਜ਼ਬਾ ਪ੍ਰਗਟਾਉਂਦੇ ਹਨ। ਕਵੀ ਪ੍ਰੋਫੈਸਰ ਪੂਰਨ ਸਿੰਘ ਨੂੰ ਰਾਂਝਾ ਤੇ ਹੀਰ ਗੁਰੂ ਦੇ ਸਿੱਖ ਜਾਪਦੇ ਹਨ। ਉਸ ਨੂੰ ਪੰਜਾਬ ਦੇ ਦਰਿਆ ਜਾਪ ਸਾਹਿਬ ਗਾਉਂਦੇ ਪ੍ਰਤੀਤ ਹੁੰਦੇ ਹਨ। ਕਿਸਾਨ ਖੇਤਾਂ ਵਿੱਚ ਅੰਨ ਉਪਜਾਉਂਦਾ ਹੈ ਤੇ ਪੂਰੇ ਭਾਰਤ ਵਾਸੀਆਂ ਦਾ ਢਿੱਡ ਭਰਦਾ ਹੈ। ਲਗਨ, ਮਿਹਨਤ, ਸੰਕਟ ਵਿੱਚ ਹੀ ਭਰੋਸਾ, ਚੜ੍ਹਦੀ ਕਲਾ, ਸ਼ਸਤਰ ਤੇ ਸ਼ਸਤਰ ਪ੍ਰਤੀ ਪ੍ਰਤੀਬੱਧਤਾ, ਕੌਮਾਂਤਰੀ ਪਰਿਪੇਖ ਪ੍ਰਤੀ ਜਾਗਰੂਕਤਾ ਆਦਿ। ਕਈ ਲੋਕ ਪੰਜਾਬੀ ਸੱਭਿਆਚਾਰ ਦੀ ਤਸਵੀਰ ਦਾ ਹਾਲੇ ਧੁੰਦਲਾ ਪੱਖ ਹੀ ਉਸਾਰਦੇ ਹਨ। ਸੋ ਲੋੜ ਹੈ ਇਸ ਨੂੰ ਸਮਝਣ ਦੀ, ਇਸ ਪ੍ਰਤੀ ਚੇਤਨ ਹੋਣ ਦੀ ਤੇ ਇਸ ਨੂੰ ਅਪਣਾਉਣ ਦੀ। ਹਾਂਜੀ, ਹੁਣ ਆਪਾਂ ਦੇਖਣਾ ਹੈ ਕਿ ਇਹਦੇ 'ਚ ਸਾਰੀ ਗੱਲ ਕੀਤੀ ਕਿਹਦੇ ਤੇ ਗਈ ਹੈ?
ਕਿਹਦੇ ਬਾਰੇ ਦੱਸਿਆ? ਪੰਜਾਬੀ ਸੱਭਿਆਚਾਰ। ਤਾਂ ਇਹ ਕੀ ਹੋ ਗਿਆ ਇਹਦਾ ਸਿਰਲੇਖ, ਜਿਹਦੇ ਤੇ ਸਾਰੀ ਗੱਲ ਹੋਈ ਹੈ ਉਹਦਾ ਸਿਰਲੇਖ ਹੋ ਗਿਆ। ਤੇ ਹੁਣ ਆਪਾਂ ਇਹਦਾ ਕੀ ਕਰਨਾ? ਤੀਜਾ ਹਿੱਸਾ। ਇਸ ਫ੍ਰੀ ਦੇ ਨੰਬਰ ਹੁੰਦੇ ਨੇ, ਸਿਰਲੇਖ ਦੇ ਪੂਰੇ ਪੂਰੇ ਨੰਬਰ ਮਿਲਦੇ ਨੇ ਤੇ ਤੀਜਾ ਹਿੱਸਾ ਵੀ ਉਹਦੇ ਵਿੱਚੋਂ ਤੁਸੀਂ ਜੇ ਜ਼ਿਆਦਾ ਨਹੀਂ ਤਾਂ ਇੱਕ ਦੋ ਤਿੰਨ ਲਾਈਨਾਂ ਤੋਂ ਇੱਕ ਲਾਈਨ ਉਹਨਾਂ ਦੇ ਵਿੱਚੋਂ ਹੀ ਕੋਈ ਮੇਨ ਲਾਈਨ ਚੱਕ ਚੱਕ ਸਕਦੇ ਹੁੰਦੇ ਹੋ, ਤਾਂ ਤਾਂ ਵੀ ਹੋ ਜਾਂਦੀ ਹੈ, ਇਹ ਕੋਈ ਔਖੀ ਨਹੀਂ ਹੈਗੀ। ਇਸ ਕਰਕੇ ਇਹ ਸਭ ਨੂੰ ਕਰਨੀ ਚਾਹੀਦੀ ਹੈ, ਪੇਪਰ 'ਚ ਛੱਡਣੀ ਨਹੀਂ ਹੈਗੀ। ਤੇ ਹੁਣ ਆਪਾਂ ਕੀ ਦੇਖਣਾ, ਕੀ ਦੱਸਿਆ ਇਹਦੇ ਵਿੱਚ ਕਿ ਇਕੱਲਾ ਗਿੱਧੇ ਭੰਗੜੇ ਦਾ ਸੱਭਿਆਚਾਰ ਨਹੀਂ ਹੈਗਾ, ਇਹ ਬਹੁਤ ਚੇਤਨ ਤੇ ਕਰਨੀ ਪ੍ਰਧਾਨ ਸੱਭਿਆਚਾਰ ਹੈ। ਹੁਣ ਇਹਦੇ ਚੋਂ ਉਹ ਸ਼ਬਦ ਚੱਕ ਲਿਆ ਕਰਨੀ ਪ੍ਰਧਾਨ। ਉਹ ਤੋਂ ਬਾਅਦ ਅੱਗੇ ਕੀ ਕਿਹਾ ਫਿਰ ਉਹਨੇ ਕਿ ਆਦਿ ਕਾਲ ਤੋਂ ਹੀ, ਪਿਛਲੇ ਸਮੇਂ ਤੋਂ ਹੀ ਕੀ ਹੈ, ਪੰਜਾਬੀ ਸੱਭਿਆਚਾਰ ਹਮਲਾਵਰਾਂ ਦੇ ਨਾਲ ਜੂਝਦਾ ਰਿਹਾ ਤੇ ਹੋਰ ਕੀ ਕਰਦਾ ਰਿਹਾ ਨਾਲ ਉਹਨੇ ਦੱਸਿਆ ਕਿ ਜਿੱਤਾਂ ਪ੍ਰਾਪਤ ਕਰਦਾ ਰਿਹਾ, ਜੂਝਦਾ ਰਿਹਾ ਤੇ ਜਿੱਤਾਂ ਪ੍ਰਾਪਤ ਕਰਦਾ ਰਿਹਾ। ਉਹ ਤੋਂ ਬਾਅਦ ਕੀ ਦੱਸਿਆ ਉਹਦੇ ਵਿੱਚ? ਬਹਾਦਰੀ, ਅਣਖ, ਆਪਾ ਵਾਰਨ ਦੀ ਸਮਰੱਥਾ। ਇਹ ਸਾਰਿਆਂ ਦੇ ਵਿੱਚੋਂ ਆਪਾਂ ਇੱਕ ਲਾਈਨ ਲੈ ਲਾਂਗੇ। ਇਹ ਅਣਖ, ਆਪਾ ਵਾਰਨ, ਚੜ੍ਹਦੀ ਕਲਾ, ਦੇਸ਼ ਭਗਤੀ ਆਦਿ ਦੀਆਂ ਮਿਸਾਲਾਂ ਕਾਇਮ ਕਰਦਾ ਰਿਹਾ ਹੈ। ਪਰ ਕੀ ਕਹਿੰਦਾ ਅੱਗੇ? ਕਈ ਲੋਕ ਇਸ ਸੱਭਿਆਚਾਰ ਦੀ ਸਹੀ ਤਸਵੀਰ ਨਹੀਂ ਉਸਾਰਦੇ। ਕਈ ਲੋਕ ਪੰਜਾਬੀ ਸੱਭਿਆਚਾਰ ਦੀ ਤਸਵੀਰ ਦਾ ਹਾਲੇ ਧੁੰਦਲਾ ਪੱਖ ਹੀ ਉਸਾਰਦੇ ਹਨ। ਤਾਂ ਇਹਦੀ ਜਗ੍ਹਾ ਆਪਾਂ ਕੀ ਲਿਖਾਂਗੇ? ਕਈ ਲੋਕ ਇਸ ਸੱਭਿਆਚਾਰ ਦੀ ਸਹੀ ਤਸਵੀਰ ਨਹੀਂ ਉਸਾਰਦੇ, ਸੋ ਇਸ ਨੂੰ ਪੇਸ਼ ਕਰਨ ਤੇ ਅਪਣਾਉਣ ਦੀ ਲੋੜ ਹੈ। ਮਤਲਬ ਕਿ ਇਹਦੀ ਸਹੀ ਤਸਵੀਰ ਪੇਸ਼ ਕਰਨ ਦੀ ਤੇ ਪੰਜਾਬੀ ਸੱਭਿਆਚਾਰ ਨੂੰ ਅਪਣਾਉਣ ਦੀ ਲੋੜ ਹੈ। ਹਾਂਜੀ, ਤੀਜਾ ਪੈਰਾ ਅੱਗੇ ਜਿਹੜਾ ਅਭਿਆਸ ਕਰਨਾ ਆਪਾਂ, ਇਹ ਤੁਹਾਡੀ ਬੁੱਕ ਦੇ ਵਿੱਚ ਲੈਸਨ ਵੀ ਹੈ ਜਿਹਦੇ ਚੋਂ ਇਹ ਪੈਰਾ ਲਿਆ ਗਿਆ। ਲੈਸਨ ਹੈ ਤੁਹਾਡੀ ਬੁੱਕ ਦੇ ਵਿੱਚ ਘਰ ਦਾ ਪਿਆਰ। ਘਰ ਦਾ ਪਿਆਰ ਦੇ ਵਿੱਚੋਂ ਇਹ ਪੈਰਾ, ਇਹਦੀ ਸੰਖੇਪ ਰਚਨਾ ਕਰਨੀ ਹੈ ਆਪਾਂ। ਕੀ ਕਹਿੰਦਾ ਇਹਦੇ ਵਿੱਚ? ਘਰ ਸਿਰਫ, ਲੇਖਕ ਨੇ ਇਹਦੇ ਵਿੱਚ ਦੱਸਿਆ ਘਰ ਦੇ ਪਿਆਰ ਲੇਖ ਦੇ ਵਿੱਚ ਕਿ ਘਰ ਸਿਰਫ ਇੱਟਾਂ ਰੋੜਿਆਂ ਦੀ ਇਮਾਰਤ ਨਹੀਂ ਹੁੰਦਾ, ਘਰ ਇੱਥੇ ਮਨੁੱਖ ਦਾ ਪਿਆਰ ਤੇ ਸੱਧਰਾਂ ਪਲਦੀਆਂ ਹਨ। ਇੱਥੇ ਉਸਨੂੰ ਬਚਪਨ ਦੇ ਵਿੱਚ ਮਾਂ, ਭੈਣ ਤੇ ਭਰਾ ਦੇ ਕੋਲੋਂ ਬਹੁਤ ਸਾਰਾ ਪਿਆਰ ਲਿਆ ਹੁੰਦਾ, ਜਿੱਥੇ ਜਵਾਨੀ ਦੇ ਵਿੱਚ ਸਾਰਾ ਜਹਾਨ ਨੂੰ ਗਾਹ ਕੇ, ਲਤਾੜ ਕੇ, ਵੱਟੀ ਖੱਟੀ ਕਮਾਈ ਕਰਕੇ ਘਰ ਮੁੜ ਆਉਣ ਨੂੰ ਤੇ ਝਮੇਲਿਆਂ ਤੋਂ ਮਿਲੀ ਵੇਹਰ ਨੂੰ ਮਾਂ ਦੀ ਗੋਦੀ ਦੇ ਵਿੱਚ ਜਿਵੇਂ ਸਵਾਦ ਆਉਂਦਾ, ਉਵੇਂ ਹੀ ਕੱਟਣ ਨੂੰ ਸਵਾਦ ਆਉਂਦਾ ਘਰ ਦੇ ਵਿੱਚ। ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਇਹ। ਉਸ ਦੇ ਆਚਰਣ ਨੂੰ ਬਣਾਉਣ ਦੇ ਵਿੱਚ ਜਿੱਥੇ ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਅਸਰ ਕੰਮ ਕਰਦਾ, ਉੱਥੇ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰ ਦੇ ਹਾਲਾਤ ਵੀ ਘੱਟ ਕੰਮ ਨਹੀਂ ਕਰਦੇ, ਸਗੋਂ ਮਨੁੱਖ ਦਾ ਆਚਰਣ ਬਣਦਾ ਹੀ ਘਰ ਵਿੱਚ ਹੈ। ਇਹ ਉਸ ਦੀਆਂ ਰੁਚੀਆਂ ਅਤੇ ਸੁਭਾਅ ਦਾ ਸਾਂਚਾ ਹੈ। ਸਾਂਚਾ ਹੁੰਦਾ ਜਿਵੇਂ ਇੱਟਾਂ ਘੜਦੇ ਨੇ ਸਾਂਚੇ ਦੇ ਵਿੱਚ ਪਾ ਕੇ। ਕਈ ਵਾਰੀ ਜਦੋਂ ਮੈਂ ਕਿਸੇ ਖਿਝੂ ਅੜੀਅਲ ਜਾਂ ਖਿਝੂ ਸੁਭਾਅ ਵਾਲਾ ਨੂੰ ਦੇਖਦਾ ਹਾਂ ਤਾਂ ਦਿਲ ਦੇ ਵਿੱਚ ਕਹਿੰਦਾ ਹਾਂ ਕਿ ਇਸ ਵਿਚਾਰੇ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਹੋਣਾ। ਹਾਂਜੀ, ਹੁਣ ਇਹਦੇ 'ਚ ਆਪਾਂ ਸੰਖੇਪ ਰਚਨਾ ਦੇ ਵਿੱਚ ਕੀ ਕਰਨਾ ਹੁੰਦਾ ਉਹਦਾ? ਸਭ ਤੋਂ ਪਹਿਲਾਂ ਸਿਰਲੇਖ, ਕਿਹਦੇ ਤੇ ਗੱਲ ਹੋਈ ਹੈ? ਘਰ ਦੇ ਪਿਆਰ ਬਾਰੇ ਦੱਸਿਆ ਵੀ ਘਰ ਦਾ ਪਿਆਰ ਜਿਨ੍ਹਾਂ ਨੂੰ ਮਿਲਦਾ ਉਹਦਾ ਕੀ ਅਹਿਮੀਅਤ ਹੈ ਘਰ ਦੇ ਪਿਆਰ ਦੀ। ਠੀਕ ਹੈ ਜੀ, ਸਿਰਲੇਖ ਕੀ ਹੋ ਗਿਆ ਫਿਰ ਇਹਦਾ? ਘਰ ਦਾ ਪਿਆਰ। ਹੁਣ ਸੰਖੇਪ ਆਪਾਂ ਤੀਜਾ ਹਿੱਸਾ ਕਰਾਂਗੇ ਇਹਦਾ। ਕੀ ਕੀ ਦੱਸਿਆ ਕਿ ਘਰ ਦੇ ਪਿਆਰ ਵਾਲਿਆਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਤੇ ਜਿਨ੍ਹਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ, ਇਹਦੇ ਤੇ ਹੀ ਗੱਲ ਹੋਈ ਆ। ਤਾਂ ਆਪਾਂ ਫਿਰ ਇਹ ਦੋ ਹੀ ਬਸ ਦੋਨਾਂ ਪੱਖਾਂ ਤੇ ਗੱਲ ਲਿਖ ਦੇਣੀ ਆ ਦੋ ਦੋ ਲਾਈਨਾਂ 'ਚ। ਘਰ ਸਿਰਫ ਇੱਟਾਂ ਵੱਟਿਆਂ ਦੀ ਇਮਾਰਤ ਨਹੀਂ ਹੁੰਦਾ, ਸਗੋਂ ਇੱਥੇ ਮਨੁੱਖ ਦਾ ਪਿਆਰ ਅਤੇ ਸੱਧਰਾਂ ਪਲਦੀਆਂ ਹਨ। ਇੱਥੇ ਉਸਨੂੰ ਬਚਪਨ ਵਿੱਚ ਲਾਡ ਪਿਆਰ ਮਿਲਦਾ ਹੈ ਤੇ ਜਵਾਨੀ ਵਿੱਚ ਸਾਰਾ ਜਹਾਨ ਗਾਹ ਕੇ ਪਰਤਣ ਦੇ ਲਈ ਉਸਦਾ ਜੀਅ ਕਰਦਾ। ਤੇ ਅੱਗੇ ਕੀ ਦੱਸਿਆ ਫਿਰ ਉਹਦੇ 'ਚ? ਉਸ ਦੀ ਆਚਰਣ ਉਸਾਰੀ ਵਿੱਚ ਸਮਾਜਿਕ ਆਲੇ ਦੁਆਲੇ ਦੇ ਨਾਲ ਘਰ ਦਾ ਵੀ ਅਸਰ ਹੁੰਦਾ ਤੇ ਘਰ ਦੇ ਪਿਆਰ ਤੋਂ ਸੱਖਣਾ ਆਦਮੀ ਕੌੜਾ, ਖਿਝੂ ਤੇ ਸੜੀਅਲ ਸੁਭਾਅ ਦਾ ਹੁੰਦਾ। ਇਹ ਸੀ ਜੀ ਘਰ ਦੇ ਪਿਆਰ ਦੀ ਸੰਖੇਪ ਰਚਨਾ। ਉਸ ਤੋਂ ਅੱਗੇ ਹੈਗਾ ਇੱਕ ਪੈਰਾ, ਤੇ ਅੱਗੇ ਆਪਾਂ ਕਰੀਏ। ਅੱਜ ਨੈਟ ਦਾ ਇਸ਼ੂ ਹੈ ਥੋੜਾ, ਵਿੱਚ ਪ੍ਰੋਬਲਮ ਆ ਰਹੀ ਹੈ। ਹਾਂਜੀ, ਅੱਗੇ ਪੈਰਾ ਜਿਹੜਾ ਇਹ ਹੈਗਾ ਸਮੇਂ ਤੇ। ਸਮਾਂ ਇੱਕ ਮਹਾਨ ਖਜ਼ਾਨਾ ਹੈ। ਅਮਰੀਕਾ, ਜਾਪਾਨ ਵਿੱਚ ਮੀਂਹ ਹੋਵੇ, ਹਨੇਰੀ ਹੋਵੇ, ਠੰਡ ਹੋਵੇ, ਗਰਮੀ ਹੋਵੇ, ਅੱਠ ਘੰਟੇ ਹਰ ਕੋਈ ਡਟ ਕੇ ਕੰਮ ਕਰਦਾ ਹੈ। ਹੁਣ ਜਦੋਂ ਆਪਾਂ ਸੰਖੇਪ ਕਰਨਾ ਤਾਂ ਉੱਥੇ ਇਹ ਸਾਰੀਆਂ ਚੀਜ਼ਾਂ ਨਹੀਂ ਲਿਖਣੀਆਂ, ਮੀਂਹ, ਹਨੇਰੀ, ਠੰਡ ਹੋਵੇ, ਵਾਰ-ਵਾਰ ਨਹੀਂ ਲਿਖਣਾ ਹੈਗਾ ਇਹ। ਦਫ਼ਤਰਾਂ ਵਿੱਚ, ਖੇਤਾਂ ਵਿੱਚ, ਕਾਰਖਾਨਿਆਂ ਵਿੱਚ ਵਿਸ਼ੇਸ਼ ਛੁੱਟੀਆਂ ਵਿੱਚ ਮਸਾਂ ਚਾਰ ਪੰਜ ਛੁੱਟੀਆਂ ਹੁੰਦੀ, ਸਾਲ ਦੇ ਵਿੱਚ ਮਸਾਂ ਹੀ ਚਾਰ ਪੰਜ ਛੁੱਟੀਆਂ ਹੁੰਦੀਆਂ ਨੇ। ਸਾਡੇ ਦੇਸ਼ ਵਿੱਚ ਕਿੰਨੀਆਂ ਹੀ ਛੁੱਟੀਆਂ, ਕਿੰਨੇ ਥੋੜ੍ਹੇ ਘੰਟੇ ਕੰਮ, ਕਿੰਨਾ ਬੇਦਿਲਾ ਕੰਮ, ਤੇ ਫੇਰ ਸਵੇਰੇ ਸ਼ਾਮ ਧਾਰਮਿਕ ਸਥਾਨਾਂ ਵਿੱਚ ਸ਼ਰਧਾਲੂਆਂ ਦਾ ਇਕੱਠ, ਸਾਧੂਆਂ ਦੀ ਨਿੱਤ ਫੇਰੀ, ਮਰਨੇ ਜੰਮਣੇ ਤੇ ਵਿਆਹ ਆਦਿ। ਕਿਸੇ ਹੋਰ ਦੇਸ਼ ਵਿੱਚ ਇਹਨਾਂ ਗੱਲਾਂ ਉੱਤੇ ਸਮਾਂ ਬਰਬਾਦ ਨਹੀਂ ਕੀਤਾ ਜਾਂਦਾ। ਲਾਊਡ ਸਪੀਕਰਾਂ ਉੱਤੇ ਦਿਨ ਰਾਤ ਧਰਮ ਦੀ ਥਾਂ ਵਹਿਮ ਭਰਮ ਜ਼ਿਆਦਾ ਪ੍ਰਚਾਰੇ ਜਾਂਦੇ ਹਨ। ਹੋਰਨਾਂ ਦੇਸ਼ਾਂ ਵਿੱਚ ਭਾਵੇਂ ਕਿੰਨੀ ਵੀ ਬਰਫ਼ ਜੰਮੀ ਹੋਵੇ, ਕਾਮੇ ਪੂਰੇ ਅੱਠ ਵਜੇ ਆਪਣੇ ਕੰਮ ਉੱਤੇ ਪਹੁੰਚ ਜਾਂਦੇ ਹਨ। ਬਾਰਾਂ ਵਜੇ ਤੱਕ ਡਟ ਕੇ ਕੰਮ ਕੀਤਾ ਜਾਂਦਾ ਹੈ। ਕੰਮ ਦੇ ਸਮੇਂ ਵਿਚਕਾਰ ਇੱਕ ਘੰਟਾ ਖਾਣਾ ਖਾ ਕੇ ਫਿਰ ਪੰਜ ਵਜੇ ਤੱਕ ਅਣਥੱਕ ਮਿਹਨਤ ਕੀਤੀ ਜਾਂਦੀ ਹੈ।
ਇਸ ਕਾਰਨ ਕਿਹਾ ਜਾ ਸਕਦਾ ਹੈ ਕਿ ਉੱਥੇ ਕੰਮ ਸੱਭਿਆਚਾਰ ਪ੍ਰਫੁੱਲਿਤ ਹੋ ਚੁੱਕਾ ਹੈ। ਇਹੀ ਕਾਰਨ ਹੈ ਕਿ ਉਹਨਾਂ ਦੀ ਪੈਦਾਵਾਰ ਸਾਡੇ ਨਾਲੋਂ ਕਈ ਗੁਣਾ ਵਧੇਰੇ ਹੁੰਦੀ ਹੈ। ਜਦ ਕਿ ਮੌਕੇ ਨੇ ਜਿਹੜੇ ਉਹ ਸਾਡੇ ਕੋਲ ਜ਼ਿਆਦਾ ਨੇ, ਪਰ ਪੈਦਾਵਾਰ ਉਹ ਦੇਸ਼ ਜ਼ਿਆਦਾ ਕਰਦੇ ਨੇ। ਕਿਉਂ? ਕਿਉਂਕਿ ਉੱਥੇ ਕੰਮ ਦੀ ਕਦਰ ਕੀਤੀ ਜਾਂਦੀ ਹੈ। ਤਾਂ ਫਿਰ ਇਹਦੇ ਵਿੱਚ ਹੁਣ ਆਪਾਂ ਗੱਲ ਕੀ ਕੀਤੀ ਆ ਸਾਰੀ, ਕਿਹਦੇ ਤੇ ਪੜ੍ਹਿਆ? ਕੰਮ ਦੇ ਸੱਭਿਆਚਾਰ ਬਾਰੇ, ਕੰਮ ਸਮੇਂ ਦੀ ਕਦਰ ਬਾਰੇ, ਕਿ ਉਹ ਖਰਾਬ ਨਹੀਂ ਕਰਦੇ ਸਮਾਂ, ਸਮੇਂ ਦੀ ਕਦਰ ਕਰਦੇ ਨੇ। ਤਾਂ ਸਿਰਲੇਖ ਕੀ ਹੋ ਗਿਆ ਇਹਦੇ 'ਚ? ਸਮੇਂ ਦੀ ਕਦਰ ਜਾਂ ਫਿਰ ਕੰਮ ਦਾ ਸੱਭਿਆਚਾਰ, ਕਿ ਉਹ ਕੰਮ ਨੂੰ ਕਿੰਨੀ ਤਰਜੀਹ ਦਿੰਦੇ ਨੇ। ਹੁਣ ਦੱਸਿਆ ਕੀ ਹੈ ਇਹਦੇ 'ਚ? ਉਹੀ ਗੱਲਾਂ ਆਪਾਂ ਲਿਖ ਦੇਣੀਆਂ ਨੇ, ਆਪਾਂ ਆਪਣੀ ਸ਼ਬਦਾਵਲੀ 'ਚ ਲਿਖਾਂਗੇ। ਵਿਦੇਸ਼ਾਂ ਵਿੱਚ ਹਰ ਮੌਸਮ ਦੇ ਵਿੱਚ ਹਰ ਰੋਜ਼ ਅੱਠ ਘੰਟੇ ਕੰਮ ਕੀਤਾ ਜਾਂਦਾ ਹੈ। ਉੱਥੇ ਵਧੇਰੇ ਛੁੱਟੀਆਂ, ਧਾਰਮਿਕ ਕੰਮਾਂ, ਜਨਮ ਮਰਨ ਤੇ ਵਿਆਹਾਂ ਦੇ ਵਿੱਚ ਸਮਾਂ ਖਰਾਬ ਨਹੀਂ ਕੀਤਾ ਜਾਂਦਾ। ਤੇ ਸਮੇਂ ਦੀ ਕਦਰ, ਅਣਥੱਕ ਮਿਹਨਤ ਤੇ ਕੰਮ ਸੱਭਿਆਚਾਰ ਕਰਕੇ ਹੀ ਉੱਥੇ ਪੈਦਾਵਾਰ ਸਾਡੇ ਦੇਸ਼ ਨਾਲੋਂ ਕਈ ਗੁਣਾ ਵਧੇਰੇ ਹੈ। ਸੱਭਿਆਚਾਰ ਦੇ ਗੁਣ ਦੱਸਣੇ ਨੇ ਪਹਿਲਾਂ ਕਿ ਕੀ ਹੈ, ਉਹ ਤੋਂ ਬਾਅਦ ਫਿਰ ਦੱਸ ਦੇਣਾ ਵੀ ਉਹਦਾ ਲਾਭ ਕੀ ਹੈ ਉਹਨਾਂ ਨੂੰ, ਜਿਹੜਾ ਉਹਨਾਂ ਦਾ ਸੱਭਿਆਚਾਰ ਹੈ। ਹਾਂਜੀ, ਪੰਜਵਾਂ ਪੈਰਾ। ਕਿਸੇ ਵਿਅਕਤੀ ਨੂੰ ਉਸਦੀ ਗਲਤੀ ਦਾ ਅਹਿਸਾਸ ਵੀ ਉਹ ਹੀ ਕਰਵਾ ਸਕਦਾ ਹੈ ਜਿਸ ਨੂੰ ਉਸਦੇ ਵਿਗੜਨ ਦਾ ਦੁੱਖ ਹੈ ਅਤੇ ਉਹ ਵਿਗੜੇ ਨੂੰ ਸੁਧਾਰਨ ਦੀ ਲੋੜ ਸਮਝਦਾ ਹੈ। ਜਿਹੜਾ ਉਸਦੀ ਤਰੱਕੀ ਦਾ ਚਾਹਵਾਨ ਹੈ, ਉਸਦਾ ਭਲਾ ਸੋਚਦਾ ਹੈ, ਉਹ ਉਸਨੂੰ ਠੰਮਣਾ ਦੇਵੇ, ਅਹਿਸਾਸ ਕਰਵਾਵੇ ਕਿ ਚਿੱਕੜ ਵਿੱਚੋਂ ਬਾਹਰ ਆ ਜਾ। ਉਸਨੂੰ ਹੌਸਲਾ ਦੇਵੇ ਕਿ ਅਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਉਸ ਲਈ ਘਰ ਦੇ ਬੂਹੇ ਬੰਦ ਨਹੀਂ, ਭੁੱਲਾ ਉਹ ਨਾ ਜਾਣੀਏ ਜੋ ਮੁੜ ਘਰ ਆਵੇ। ਉਹ ਥੋੜ੍ਹਾ ਜਿਹਾ ਵੀ ਹੁੰਗਾਰਾ ਭਰੇ ਤਾਂ ਉਸਦੀ ਬਾਂਹ ਫੜ ਲਈ ਜਾਵੇ। ਉਸਨੂੰ ਅਹਿਸਾਸ ਕਰਵਾਇਆ ਜਾਵੇ ਕਿ ਉਹ ਬਹੁਤ ਕੁਝ ਕਰ ਸਕਦਾ ਹੈ। ਕਿਸੇ ਗਲਤੀ ਤੇ ਇਹ ਅਹਿਸਾਸ ਨਾ ਕਰਵਾਇਆ ਜਾਵੇ ਕਿ ਉਸਨੇ ਤਾਂ ਨੱਕ ਵਢਾ ਦਿੱਤਾ ਹੈ, ਕੋਈ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਹੀ ਨਹੀਂ ਰਿਹਾ, ਸਗੋਂ ਗਲਤੀ ਸੁਧਾਰਨ ਦੇ ਮੌਕੇ ਤੇ ਸਾਧਨ ਦਿੱਤੇ ਜਾਣ, ਰਾਹ ਦਿੱਤਾ ਜਾਵੇ ਅੱਗੇ ਵਧਣ ਦਾ, ਕਿਉਂਕਿ ਨਾ ਕੋਈ ਦੇਵਤਾ ਜੰਮਦਾ ਤੇ ਨਾ ਹੀ ਦੈਂਤ, ਬਸ ਸੁਧਾਰ ਲਈ ਉੱਦਮ ਕਰਨ ਦੀ ਲੋੜ ਹੁੰਦੀ ਹੈ। ਹੁਣ ਇਹਦੇ ਵਿੱਚ ਕੀ ਦੱਸਿਆ, ਕਿਹਦੇ ਤੇ ਗੱਲ ਹੋਈ ਹੈ? ਇੱਕ ਵਿਅਕਤੀ ਤੇ ਗੱਲ ਹੋਈ ਹੈ ਤੇ ਉਹਦੇ ਵਿੱਚ ਦੱਸਿਆ ਵੀ ਖਰਾਬੀਆਂ ਵੀ ਆ ਜਾਂਦੀਆਂ ਨੇ ਕਈ ਵਾਰ, ਗਲਤੀਆਂ ਵੀ ਹੁੰਦੀਆਂ ਨੇ ਤੇ ਉਸਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਇਹਦੇ ਬਾਰੇ ਗੱਲ ਕੀਤੀ ਹੈ। ਤਾਂ ਫਿਰ ਹੁਣ ਇਹਦਾ ਕੀ ਹੋ ਗਿਆ ਸਿਰਲੇਖ, ਕੀ ਹੋ ਗਿਆ? ਵਿਗੜੇ ਤੇ ਗੱਲ ਹੋਈ ਹੈ ਪਹਿਲਾਂ ਵੀ ਵਿਗੜ ਕਿਵੇਂ ਜਾਂਦਾ, ਉਸ ਤੋਂ ਬਾਅਦ ਉਹਦਾ ਘਰ ਦੱਸੇ ਨੇ ਸੁਧਾਰ ਦੇ, ਕਿ ਉਹਨੂੰ ਸੁਧਾਰਿਆ ਕਿਵੇਂ ਜਾ ਸਕਦਾ, ਨੁਕਤੇ ਦੱਸੇ ਨੇ। ਠੀਕ ਹੈ, ਤਾਂ ਫਿਰ ਸਿਰਲੇਖ ਕੀ ਹੋ ਗਿਆ? ਵਿਗੜੇ ਦਾ ਸੁਧਾਰ। ਸੰਖੇਪ ਰਚਨਾ ਕਿਵੇਂ ਕਰਾਂਗੇ ਆਪਾਂ? ਵਿਗੜੇ ਹੋਏ ਨੂੰ ਸੁਧਾਰਨ ਦਾ ਕੰਮ ਉਸਦਾ ਹਮਦਰਦ ਹੀ ਕਰ ਸਕਦਾ ਹੈ। ਉੱਪਰ ਦੱਸਿਆ ਪਹਿਲਾਂ ਕਿ ਉਹੀ ਕਰ ਸਕਦਾ ਜਿਹੜਾ ਉਹਨੂੰ ਚਾਹੁੰਦਾ ਹੋਵੇ, ਜਿਹਦਾ ਉਹਦੇ ਨਾਲ ਪਿਆਰ ਹੋਵੇ, ਦੂਜਾ ਨਹੀਂ ਕੋਈ ਕਰਦਾ ਹੁੰਦਾ।
ਜਿਹੜਾ ਉਸ ਦੇ ਨੁਕਸਾਂ ਨੂੰ ਅੱਖੋਂ ਪਰੋਖੇ ਕਰਕੇ ਉਸ ਅੰਦਰਲੀ ਊਰਜਾ ਨੂੰ ਸਹੀ ਦਿਸ਼ਾ ਪ੍ਰਦਾਨ ਕਰੇ। ਉਹਦੇ ਜਿਹੜੇ ਔਗਣ ਨੇ ਉਹਨਾਂ ਨੂੰ ਨਾ ਦੇਖੇ ਉਹ, ਸਿਰਫ ਉਹਦੇ ਨਾਲ ਹਮਦਰਦੀ ਹੋਵੇ ਤੇ ਉਹਦੇ ਉਹਦੇ ਉਹਨੂੰ ਸਹੀ ਦਿਸ਼ਾ ਦੱਸੇ, ਦਿਸ਼ਾ ਮਤਲਬ ਕਿ ਰਾਹ ਦੱਸੇ। ਇਹ ਲਾਈਨ ਬਣ ਗਈ ਇੱਕ। ਦੂਜਾ ਫਿਰ ਕੀ ਕਰਨਾ? ਜਿਹੜਾ ਇਸ ਗੱਲ ਵਿੱਚ ਯਕੀਨ ਰੱਖਦਾ ਹੋਵੇ ਕਿ ਬੁਰਾਈ ਜਾਂ ਚੰਗਿਆਈ ਜਨਮ ਤੋਂ ਨਹੀਂ ਹੁੰਦੀ, ਉਹੀ ਕਰੂਗਾ ਨਾ ਸੁਧਾਰ, ਜਿਹੜਾ ਸੋਚੂਗਾ ਵੀ ਮਾੜਾ ਇਹ ਜਨਮ ਤੋਂ ਹੀ ਨਹੀਂ ਹੈ। ਤਾਂ ਬੁਰਾਈ ਨੂੰ ਸੁਧਾਰਨ ਲਈ ਉੱਦਮ ਦੀ ਲੋੜ ਹੁੰਦੀ ਹੈ। ਅਖੀਰ ਉਹਨੇ ਖਤਮ ਕਿਵੇਂ ਕੀਤਾ? ਬਸ ਸੁਧਾਰ ਲਈ ਉੱਦਮ ਕਰਨ ਦੀ ਲੋੜ ਹੁੰਦੀ ਹੈ। ਤਾਂ ਕੀ ਲਿਖਾਂਗੇ? ਬੁਰਾਈ ਨੂੰ ਸੁਧਾਰਨ ਲਈ ਉੱਦਮ ਦੀ ਲੋੜ ਹੁੰਦੀ ਹੈ। ਇਹ ਸੀ ਜੀ ਪੰਜ ਸੰਖੇਪ ਰਚਨਾਵਾਂ ਜਿਹੜੀਆਂ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦਸਵੀਂ ਜਮਾਤ ਦੇ ਵਿੱਚ ਆਉਂਦੀਆਂ ਨੇ। ਬੀ ਪੇਪਰ ਦੇ ਵਿੱਚ ਪੰਜ ਨੰਬਰ ਦੀ ਆਉਂਦੀ ਹੈ ਸੰਖੇਪ ਰਚਨਾ ਕਰਨੀ। ਕੋਈ ਇਹ ਨੰਬਰ ਕਿਤੋਂ ਲੈਣ ਨਹੀਂ ਜਾਣੇ, ਸੌਖੇ ਹੀ ਬਿਲਕੁਲ ਆ ਜਾਂਦੇ ਨੇ, ਕੋਈ ਔਖਾ ਕੰਮ ਨਹੀਂ ਹੈਗਾ। ਤੇ ਬਾਕੀ ਜਿਹੜੇ ਇਹਨਾਂ ਪੈਰੇ ਨੂੰ ਪੜ੍ਹ ਕੇ ਆਪਾਂ ਨੂੰ ਸਿੱਖਿਆ ਮਿਲਦੀ ਆ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈ, ਜਿਹੜੀਆਂ ਆਪਾਂ ਗੱਲਾਂ ਸਿੱਖਦੇ ਹਾਂ। ਜਿਹੜੇ ਨਾਲ ਜੁੜੇ ਹੋ, ਲਾਈਕ ਕਰ ਦਿਓ ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਤਾਂ ਜੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਕੋਲ ਆਉਂਦੀਆਂ ਰਹਿਣ। ਤੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।